ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਖੜ੍ਹੇ ਹਾਂ ਸੂਲਰ ਕਲੋਨੀ ਦੇ ਗ੍ਰੀਨ ਇਨਕਲੇਵ ਮੁਹੱਲੇ ਦੇ ਵਿੱਚ, ਜਿੱਥੇ ਹੁਣੇ ਥੋੜ੍ਹਾ ਚਿਰ ਪਹਿਲਾਂ ਅੱਗ ਲੱਗੀ ਹੈ। ਇਹ ਮਕਾਨ ਹੈ, ਮਕਾਨ ਤੁਹਾਨੂੰ ਦਿਖਾ ਰਹੇ ਹਾਂ। ਮਕਾਨ ਬਿਲਕੁਲ ਸੜ ਕੇ ਸੁਆਹ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਕਮਰਾ ਸੀਗਾ, ਕਮਰਾ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਿਆ ਹੈ ਤੇ ਤੁਸੀਂ ਆਪ ਇਹ ਹਾਲਾਤ ਦੇਖ ਸਕਦੇ ਹੋ। ਆਹ ਬੈੱਡ ਸੀਗੇ, ਬੈੱਡਾਂ ਦਾ ਕੀ ਹਾਲ ਹੋਇਆ ਤੇ ਏਸੀ, LCD, AC ਦੇਖੋ, ਏਸੀ ਦਾ ਕੀ ਹਾਲ ਹੋਇਆ ਜੀ ਤੇ LCD ਦਾ ਵੀ। ਤੇ ਆਹ ਸੁੱਚਾਂ ਦੇਖੋ ਜੀ, ਸੁੱਚਾਂ, ਬਾਕੀ ਹੋਰ ਵੀ ਜਿੰਨਾ ਘਰ ਦਾ ਸਮਾਨ ਸੀਗਾ, ਕੱਪੜੇ, ਫਰਨੀਚਰ ਜਮਾਂ ਸੜ ਕੇ ਸੁਆਹ ਹੋ ਗਿਆ ਜੀ। ਉਹ ਸਾਹਮਣੇ ਦੇਖ ਸਕਦੇ ਹੋ ਸਾਰਾ ਤੇ ਬਿਲਕੁਲ ਆਹ ਦੇਖੋ, ਘਰ ਦਾ ਜਿਹੜਾ ਜੋ ਵੀ ਹੈ ਸਮਾਨ ਸਾਰਾ ਸੜ ਕੇ ਸੁਆਹ ਹੋ ਚੁੱਕਿਆ। ਆਓ ਆਹ ਦੇਖੋ, ਆਹ ਗੱਦਾ ਹੈ, ਤੁਹਾਨੂੰ ਦਿਖਾ ਰਹੇ ਹਾਂ, ਗੱਦਾ ਵੀ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਿਆ ਜੀ। ਤੇ ਗੱਲ ਆਜੋ, ਤੁਹਾਡੀ ਗੱਲ ਕਰਵਾਉਂਦੇ ਹਾਂ। ਭੈਣ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਸੰਦੀਪ ਹੈ ਜੀ।
ਸੰਦੀਪ ਜੀ, ਇਹ ਕਿੰਨਾ ਕੁ ਚਿਰ ਪਹਿਲਾਂ ਅੱਗ ਲੱਗੀ ਹੈ ਜੀ?
I think 10-15 minute ਹੋ ਗਏ ਨਾ, 15 ਕੁ ਮਿੰਟ ਹੋ ਗਏ ਨਾ, 15 ਕੁ ਮਿੰਟ ਪਹਿਲਾਂ ਲੱਗੀ ਹੈ ਜੀ।
ਇਹ ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਮੈਨੂੰ ਕੁਛ ਨਹੀਂ ਪਤਾ ਜੀ, ਸਿਸਟਰ ਨੂੰ ਪਤਾ।
ਲਾ ਕੇ ਗਏ ਹੋਏ ਸੀਗੇ, ਬੱਚੇ ਵੀ ਟਿਊਸ਼ਨ ਗਏ ਹੋਏ ਸੀ। ਬਸ ਅਸੀਂ ਘਰ ਤੋਂ ਨਿਕਲੇ, ਪਿੱਛੇ ਤੋਂ ਗੁਆਂਢੀਆਂ ਦਾ ਫੋਨ ਆਇਆ ਕਿ ਘਰ ਚੋਂ ਧੂੰਆਂ ਨਿਕਲ ਰਿਹਾ ਤੁਹਾਡੇ।
ਅੱਛਾ, ਧੂੰਆਂ ਨਿਕਲਿਆ, ਤੁਸੀਂ ਗੁਆਂਢੀ ਹੋ ਜੀ?
ਨਹੀਂ, ਮੈਂ ਘਰ ਦੀ ਹਾਂ ਜੀ, ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡੇ ਘਰ ਤੋਂ ਅੱਗ ਨਿਕਲ ਰਹੀ ਹੈ।
ਤੁਸੀਂ ਕਿਤੇ ਬਾਹਰ ਗਏ ਹੋਏ ਸੀ?
ਮੈਂ 5 ਮਿੰਟ ਉਰੇ ਘਰ ਹੀ, ਮੰਮੀ ਦਾ ਘਰ ਲਵੇ, ਮੰਮੀ ਦੇ ਘਰ ਗਈ ਸੀ, ਬੱਚੇ ਟਿਊਸ਼ਨ ਲਈ ਨਿਕਲੇ ਸੀਗੇ।
ਅੱਛਾ ਅੱਛਾ ਜੀ, ਤੇ ਫਿਰ ਤੁਸੀਂ ਨਾਲ ਦੀ ਨਾਲ ਆ ਗਏ ਹੈਂ ਜੀ?
ਹਾਂਜੀ, ਮੈਂ ਨਾਲ ਦੀ ਨਾਲ ਆ ਕੇ ਫੋਨ ਕੀਤਾ।
ਅੱਛਾ, ਗੁਆਂਢੀਆਂ ਨੇ ਫੋਨ ਕਰਕੇ ਬੁਲਾਇਆ ਜੀ। ਤੁਹਾਡੇ ਆਉਂਦਿਆਂ ਨੂੰ ਅੱਗ
ਲੱਗੀ ਹੋਈ ਸੀਗੀ, ਧੂੰਆਂ ਨਿਕਲ ਰਿਹਾ ਸੀ ਘਰ ਤੋਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭੈਣ ਜੀ?
ਨਹੀਂ, ਕੋਈ ਜਾਨੀ ਨੁਕਸਾਨ।
ਘਰ ਦੇ ਵਿੱਚ ਕੋਈ ਹੈ ਤਾਂ ਨਹੀਂ ਸੀ ਉਸ ਵਕਤ?
ਨਹੀਂ ਜੀ, ਕੋਈ ਨਹੀਂ ਸੀਗਾ।
ਸੋ ਤੁਸੀਂ ਦੇਖ ਰਹੇ ਹੋ, ਮੁਹੱਲਾ ਵਾਸੀ ਇੱਥੇ ਇਕੱਠੇ ਹੋਏ ਹੋਏ ਨੇ ਤੇ ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਇਹ ਕਿੰਨਾ ਕੁ ਟਾਈਮ ਹੋਇਆ ਅੱਗ ਲੱਗੀ ਨੂੰ?
ਇਹਨੂੰ 15-20 ਮਿੰਟ ਹੀ ਹੋਏ ਆ ਜੀ ਹਜੇ ਤੱਕ ਲੱਗੀ ਨੂੰ।
ਅੱਛਾ ਜੀ, ਇਹ ਅੱਗ ਲੱਗਣ ਦਾ ਕਾਰਨ ਕੀ ਹੋਇਆ, ਪਤਾ ਲੱਗਿਆ ਜੀ?
ਕੁਛ ਨਹੀਂ ਪਤਾ ਹਜੇ ਸਾਨੂੰ।
ਕੁਝ ਨਹੀਂ ਪਤਾ ਜੀ। ਅੱਛਾ ਅੱਛਾ ਜੀ, ਤੇ ਤੁਸੀਂ ਭਾਜੀ ਇੱਥੇ ਦੇ ਹੀ ਰਹਿਣ ਵਾਲੇ ਹੋ?
ਸਾਹਮਣੇ ਹੀ ਮੇਰਾ ਘਰ ਹੈਗਾ ਜੀ। अभी 15-20 ਮਿੰਟ ਪਹਿਲੇ ਧੂੰਆਂ ਨਿਕਲ ਰਿਹਾ ਸੀ, ਤਾਂ ਇਹਨਾਂ ਨੇ ਕਹਾ, ਸਭੀ ਆਏ ਤੇ ਆ ਕੇ ਉਹ ਲਾਈਟ ਕੱਟੀ, ਤਾਂ ਸ਼ਟਰ इनको फोन किया, खुलवाया ਸ਼ਟਰ।
ਅੱਛਾ, ਅੱਗ ਕਾਫੀ ਭਿਆਨਕ ਸੀ?
ਬਹੁਤ ਭਿਆਨਕ ਸੀ ਜੀ, ਅੰਦਰ ਸੇ ਧੂੰਆਂ ਨਿਕਲ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਸਾਰੀ LCD, AC ਉਸੀ ਸਾਰਾ ਹੀ ਜਲ ਗਿਆ ਜੀ।
ਅੱਛਾ, ਅੱਛਾ ਜੀ।
हाँ जी, हाँ।
ਤੇ ਇਹ ਕੰਮ ਕੀ ਕਰਦੇ ਸੀਗੇ ਜੀ?
ये काम बस बच्चे ट्यूशन गए हुए थे, वो मम्मी को गई थी। बाकी इनके घर वाले तो पता नहीं क्या काम करते हैं, वो जाते तो हैं शायद मेरे हिसाब से वो बनाते हैं अपना मूवी मावी जो उसकी ब्याह शादियों की।
ਅੱਛਾ, ਅੱਛਾ, ਫੋਟੋਗ੍ਰਾਫਰ ਨੇ।
हाँ, फोटोग्राफर।
ਅੱਛਾ, ਅੱਛਾ, ਅੱਛਾ ਜੀ।
हाँ हाँ जी।
ਤੇ ਨੁਕਸਾਨ ਤਾਂ ਕਾਫੀ ਹੋ ਗਿਆ ਜੀ।
काफी नुकसान हो गया जी, दोनों बेड जल गए ਤੁਹਾਡੇ ਸਾਹਮਣੇ, इनके गद्दे गुद्दे सारा ही जो भी था इसमें, मतलब गृहस्थी का सामान सारा ही सुहा हो गया।
ਤੇ ਸਰਕਾਰ ਤੋਂ ਇਹ ਗਰੀਬ ਪਰਿਵਾਰ ਹੈ, ਕੋਈ ਮੁਆਵਜ਼ੇ ਦੀ ਮੰਗ ਕਰਦੇ ਹੋ ਜੀ?
देखो जी, होनी चाहिए, गरीब परिवार है जी, होनी तो चाहिए जी। हाँ।
ਹੈ ਜੀ।
हाँ जी, हाँ।
ਹਾਂਜੀ।
देखो गरीब।
ਧਮਾਕਾ ਹੋਇਆ, ਨੁਕਸਾਨ ਹੋਇਆ, ਘਰ ਆ ਹਨਾ, ਫਰਨੀਚਰ ਵੀ ਆ, ਹੋਰ ਕੀਮਤੀ ਸਮਾਨ ਹੈ। ਗਰੀਬ ਹੈ, ਬੱਚੇ ਟਿਊਸ਼ਨ ਗਏ ਸੀ, ਆਪ ਕੰਮ ਤੇ ਗਏ ਸੀ ਕਿਸੇ ਦੇ ਘਰ। ਇਹਦੇ ਕਰਕੇ ਇਹਨਾਂ ਨੂੰ ਜ਼ਰੂਰ ਮੁਆਵਜ਼ਾ ਚਾਹੀਦਾ ਗਰੀਬ ਬੰਦੇ ਦਾ। ਅੱਜ ਕੱਲ੍ਹ ਮਹਿੰਗਾਈ ਕਿੰਨੀ ਹੈ, ਸਮਾਨ ਬਣਾਉਣਾ ਕਰਨਾ ਬੜਾ ਔਖਾ ਹਨਾ, ਕਿ ਆਪਾਂ ਆਪ ਹੀ ਹਿਸਾਬ ਲਾ ਸਕਦੇ ਹਾਂ ਕਿ ਘਰ ਨੂੰ ਬੰਨਣਾ ਕਿੰਨਾ ਟਾਈਮ ਲੱਗਦਾ। 2 ਮਿੰਟ ਦੇ ਵਿੱਚ ਸਭ ਕੁਝ ਖਤਮ ਹੋ ਗਿਆ ਉਹਨਾਂ ਦਾ। ਤਾਂ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਹਨਾ, ਸਰਕਾਰਾਂ ਨੂੰ ਵੀ, ਸਾਰੇ ਜੋ ਵੀ ਮੁਹੱਲੇ ਦੇ MC ਹੈ ਤੇ MLA ਹੈ, ਸਾਰੇ ਰਲ ਕੇ ਮਦਦ ਕਰਨ ਇਹਨਾਂ ਦੀ। ਬਸ ਇਹੀ ਕੁਝ ਕਹਿ ਸਕਦੇ ਹਾਂ ਆਪਾਂ।
ਹਾਂਜੀ, ਗਰੀਬ ਪਰਿਵਾਰ ਦਾ ਨੁਕਸਾਨ ਵੀ ਕਾਫੀ ਹੋ ਗਿਆ ਜੀ।
ਠੀਕ ਹੈ। ਜੀ।
ਹਾਂਜੀ, ਤੇ ਹੋਰ ਆਓ ਕਰਦੇ ਹਾਂ ਮੁਹੱਲਾ ਵਾਸੀਆਂ ਨਾਲ ਗੱਲਬਾਤ। ਤੇ ਆਓ ਗੱਲਬਾਤ ਕਰਦੇ ਹਾਂ ਜੀ। ਤੁਸੀਂ ਇੱਥੇ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਹਾਂਜੀ, ਹਾਂਜੀ।
ਕੀ ਨਾਂ ਹੈ ਜੀ ਤੁਹਾਡਾ?
ਹਰਮੇਸ਼।
ਹਾਂਜੀ।
ਹਰਮੇਸ਼ ਚੰਦ।
ਹਰਮੇਸ਼ ਚੰਦ ਜੀ, ਤੁਸੀਂ ਇੱਥੇ ਹੀ ਸੀਗੇ?
ਹਾਂ, ਉਹ ਬੱਚਿਆਂ ਨੇ ਮੈਨੂੰ ਦੱਸਿਆ ਵੀ ਦਾਦੂ, ਉਹ ਆਪਣੇ ਧੂੰਆਂ ਨਿਕਲ ਰਿਹਾ ਹੈਗਾ, ਤੇ ਮੈਂ ਭੱਜ ਕੇ ਬਾਹਰ ਆਇਆ, ਦੇਖਿਆ ਤਾਂ ਫਟਾਫਟ ਅੱਗ ਲੱਗ ਰਹੀ ਸੀ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਆ ਗਈ ਸੀ, ਲੇਕਿਨ ਪਰ ਅਸੀਂ ਮੋਟਰ ਆਪਣੀ ਲਾਈ, ਮੋਟਰ ਨਾਲ।
ਅੱਛਾ, ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਤੁਸੀਂ ਅੱਗ ਤੇ ਕਾਬੂ ਪਾ ਲਿਆ ਸੀਗਾ?
ਪਾ ਲਿਆ ਸੀ, ਹਾਂਜੀ।
ਅੱਛਾ, ਅੱਛਾ ਜੀ। ਤੇ ਕਿੰਨੇ ਕੁ ਦਾ ਨੁਕਸਾਨ ਹੈ ਜੀ?
ਦੇਖੋ, ਨੁਕਸਾਨ ਤੁਹਾਨੂੰ ਘਰਾਂ ਦਾ ਪਤਾ ਹੀ ਹੈ ਵੀ ਕਿੰਨਾ, LCD, AC ਹੋ ਗਿਆ ਹਨਾ, ਬੈੱਡ।
ਹਾਂਜੀ। ਸਾਰਾ ਅੰਦਰੋਂ ਘਰ ਦੇਖਿਆ, ਘਰ ਦਾ ਸਾਰਾ ਸਮਾਨ ਹੀ ਸੜ ਗਿਆ।
ਹਾਂ, ਸਵਾਹ ਹੀ ਸਾਰਾ ਸਵਾਹ ਹੀ ਹੋ ਗਿਆ ਜੀ ਸਾਰਾ ਕੁਛ।
ਹਾਂਜੀ।
ਹਾਂ, ਸਾਰਾ ਕੁਛ ਸਵਾਹ ਹੋ ਗਿਆ। ਹੁਣ ਅੰਦਾਜ਼ਾ ਲਾ ਲਓ ਵੀ ਕਿੰਨੇ ਕੁ ਦਾ, ਸਾਰਿਆਂ ਨੂੰ ਪਤਾ ਹੀ ਹੈ। ਠੀਕ ਹੈ ਨਾ।
ਹਾਂਜੀ, ਹਾਂਜੀ, ਬਿਲਕੁਲ, ਇਹ ਤਾਂ ਹੈ ਜੀ। ਤੇ ਭਾਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵੀ ਉਰੇ ਦਾ ਹੀ ਰਹਿਣ ਵਾਲਾ ਜੀ, ਮੈਂ ਇਹਨਾਂ ਦੇ ਪਿੰਡ।
ਅੱਛਾ, ਅੱਛਾ ਜੀ। ਤੇ ਤੁਸੀਂ ਇੱਥੇ ਹੀ ਸੀਗੇ ਜਦੋਂ ਅੱਗ ਲੱਗੀ ਹੈ?
ਹਾਂਜੀ, ਮੈਂ ਜਦੋਂ ਨਿਕਲਿਆ ਬਾਹਰ ਜਾ ਕੇ ਤੇ ਦੇਖਿਆ ਤਾਂ ਅੱਗ ਲੱਗੀ ਹੋਈ ਸੀਗੀ, ਤੇ ਫਿਰ ਅਸੀਂ ਨੇ ਮੋਟਰ ਔਨ ਕੀਤੀ ਆਪਣੀ ਤੇ ਪਾਣੀ ਛਿੜਕਿਆ ਜਿੰਨਾ ਸਾਡੇ ਤੋਂ ਹੋ ਸਕਿਆ। ਫਿਰ ਫਾਇਰ ਬ੍ਰਿਗੇਡ ਨੂੰ, ਫਿਰ ਸਰਪੰਚ ਨੂੰ ਇਨਫੋਰਮ ਕਰਤਾ ਉਸ ਚੀਜ਼ ਦਾ ਕਿ ਸਰਪੰਚ ਸਾਹਿਬ ਅੱਗ ਲੱਗ ਗਈ ਹੈ। ਸਰਪੰਚ ਕਿਤੇ ਅੱਜ ਸ਼ਾਇਦ ਬਿਜ਼ੀ ਹੈ ਜਾਂ ਕਿਵੇਂ। ਹਾਂਜੀ।
ਅੱਛਾ, ਅੱਛਾ ਜੀ।
ਬਾਅਦ 'ਚੋਂ ਪੰਚ ਆਇਆ ਸੀਗਾ ਮੁੰਡਾ, ਆ ਗਿਆ, ਗੇੜਾ ਮਾਰ ਗਿਆ।
ਅੱਛਾ ਅੱਛਾ ਜੀ, ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ। ਠੀਕ ਹੈ ਜੀ।
ਇਹਨਾਂ ਦੇ ਪਰਿਵਾਰਕ ਮੈਂਬਰ ਕਿਹੜੇ ਨੇ, ਬੁਲਾਉਂਗੇ ਜੀ? ਕਿਹੜੇ ਦਿਖਾਈ? ਆਇਓ ਜੀ ਇੱਕ ਮਿੰਟ, ਆਇਓ ਜੀ ਇੱਕ ਮਿੰਟ। ਕੀ ਨਾਂ ਹੈ?
ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ। ਇਹ ਹਰਜੀਤ ਸਿੰਘ ਜੀ, ਇਹ ਅੱਗ ਲੱਗਣ ਦਾ ਕਾਰਨ ਕੀ ਹੈ, ਪਤਾ ਲੱਗਿਆ ਜੀ?
ਕੋਈ ਪਤਾ ਨਹੀਂ ਲੱਗਿਆ ਜੀ।
ਅੱਛਾ ਜੀ, ਤੁਸੀਂ ਉਸ ਵਕਤ ਆਪਣੇ ਘਰ ਦੇ ਵਿੱਚ ਸੀ?
ਘਰੇ ਤੇ ਜੀ ਉੱਧਰ ਮੈਂ, ਮੇਰੀ ਕੁੜੀ ਹੈ।
ਅੱਛਾ ਅੱਛਾ।
ਮੇਰੀ ਕੁੜੀ ਹੈ ਜੀ।
ਅੱਛਾ, ਕੁੜੀ ਹੈ ਜੀ। ਅੱਛਾ ਅੱਛਾ ਜੀ। ਤੇ ਫਿਰ ਤੁਸੀਂ ਕਿੰਨੇ ਟਾਈਮ ਬਾਅਦ ਪਹੁੰਚੇ ਜੀ?
ਅਸੀਂ 5 ਮਿੰਟ ਚ ਉਰੇ ਪਹੁੰਚ ਗਏ ਜੀ। ਅਸੀਂ 5 ਮਿੰਟ ਚ ਉਰੇ ਪਹੁੰਚ ਗਏ।
ਅੱਛਾ ਜੀ, ਇੱਧਰ ਆ ਜੀ। ਅੱਛਾ, 5 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ। ਉਦੋਂ ਨੂੰ ਅੱਗ ਲੱਗ ਚੁੱਕੀ ਸੀ?
ਉੱਪਰ ਚੜ ਗਈ ਜੀ। ਇਹ ਤਾਂ ਗੁਆਂਢੀਆਂ ਨੇ ਫੋਨ ਕਰਿਆ ਸਾਨੂੰ, ਕਹਿੰਦੇ ਵੀ ਤੁਹਾਡੇ ਕਮਰੇ 'ਚੋਂ ਧੂੰਆਂ ਨਿਕਲ ਰਿਹਾ। ਇੱਕੋ ਲਖਤ ਅਸੀਂ ਭੱਜੇ, ਆਉਂਦੇ ਨੂੰ ਤਾਂ ਭਮੂਕੇ ਨਿਕਲਦੇ ਤੇ ਆਉਂਦੇ ਨੂੰ ਤਾਂ ਬੁਰਾ ਹਾਲ ਸੀਗਾ।
ਅੱਛਾ ਜੀ। ਤੇ ਤਕਰੀਬਨ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਜੀ?
ਤਾਂ ਹੀ ਹੁਣ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ, ਏਸੀ ਵੀ ਗਿਆ, ਸੀੜੀਆਂ ਵੀ ਗਈਆਂ, ਬੱਚਿਆਂ ਨੇ ਉਹ ਸਾਰਾ ਕੁਝ ਕੱਪੜਾ ਲੀੜਾ ਗਿਆ। ਨੁਕਸਾਨ ਤਾਂ ਹੀ ਬਹੁਤ ਹੋ ਗਿਆ। ਹਾਂਜੀ, ਲਾਈਟ ਦਾ ਸਾਰਾ ਹੋ ਗਿਆ, ਲਾਈਟ ਨਹੀਂ ਹੈਗੀ।
ਆ ਨੁਕਸਾਨ ਤਾਂ ਦਿਖ ਹੀ ਰਿਹਾ ਜੀ, ਕਾਫੀ ਹੋ ਗਿਆ ਜੀ। ਤੇ ਭਾਈ ਸਾਹਿਬ, ਤੁਸੀਂ ਇੱਥੇ ਦੇ ਰਹਿਣ ਵਾਲੇ ਹੋ? ਹਾਂਜੀ। ਕਿੱਥੇ ਆਪਣੇ ਨੇੜੇ ਹੀ ਆ ਘਰ?
इधर गली में जाके सामने।
ਅੱਛਾ ਜੀ। ਇਹ ਜਦੋਂ ਅੱਗ ਲੱਗੀ, ਤੁਹਾਨੂੰ ਪਤਾ ਲੱਗ ਗਿਆ ਸੀ ਉਦੋਂ?
आग लगी थी, ये सामने वालों ने बताया था, कहता धुआं निकल रहा है। फिर फोन किया इनके लिए, तां ये आए। फिर शटर खुलवाया, देखा तो बहुत सारा ही नुकसान हो गया, सारा ही जल गया।
ਤੁਸੀਂ ਉਸੇ ਵਕਤ ਪਹੁੰਚ ਗਏ?
हाँ, मतलब पहुंच गए थे, ਅਸੀਂ आ गए थे ਜਦੋਂ ਇਹਨਾਂ ਨੇ ਖੋਲਿਆ।
ਅੱਛਾ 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 ਜੀ। ਤੇ ਫਿਰ ਅੱਗ ਤੇ ਕਾਬੂ ਪਾਇਆ ਹੈ ਜੀ?
काबू पा लिया जी। इधर से पाइप लिया पानी का, पाइप लेके पानी का ਇਧਰੋਂ ਆਪਾਂ ਨੇ फिर पानी से बुझाई आग।
ਹੈ ਜੀ।
ਇੰਨਾ ਸ਼ੁਕਰ ਪੈਪ ਹੈਗਾ ਦੀ ਮੋਟਰ ਦੀ ਲੱਗੀ ਹੋਈ ਲਵੇ ਤਾਂ ਆਪਾਂ ਨੂੰ ਫਾਇਦਾ ਹੋ ਗਿਆ, ਨਹੀਂ ਜਦ ਨੂੰ ਗੱਡੀ ਆ ਬੱਸ ਨੇ ਆਉਣਾ, ਗੱਡੀ ਨੇ ਆਉਣਾ ਸੀਗਾ, ਜਦ ਨੂੰ ਤਾਂ ਕੁਝ ਵੀ ਨਹੀਂ ਸੀ।
ਅੱਛਾ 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 ਜੀ। ਹਾਂਜੀ।
ਸਾਰੇ ਮੁਹੱਲੇ ਨੇ ਬਹੁਤ ਦੁੱਖ ਵੰਡਾਇਆ ਹਨਾ, ਤੇ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਦਰਦ ਵੰਡਾਉਣ, ਕਿ ਥੋੜਾ ਇਹਨਾਂ ਦਾ ਗਮ ਹੌਲਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਹੈ, ਬਹੁਤ ਔਖਾ ਹੈ ਘਰ ਨੂੰ ਕੱਢਣਾ। ਤੇ ਫਰਨੀਚਰ ਸਾਰਾ ਕੀਮਤੀ ਸਮਾਨ ਸੀ, ਘਰ ਛੋਟਾ ਸੀ, ਸਮਾਨ ਕੀਮਤੀ ਸੀਗਾ। ਤੁਹਾਡੇ ਸਾਹਮਣੇ ਹੀ ਹੈ ਕਿ ਕਿਵੇਂ ਵਿਚਾਰਿਆਂ ਨੇ ਜੋੜਿਆ ਹੋਣਾ, ਕਿ ਕੀ ਕੀ ਸੁਪਨੇ ਹੋਣੇ ਇਹਨਾਂ ਦੇ ਹਨਾ। ਤੇ ਹਾਂਜੀ, ਇਹਨਾਂ ਚੀਜ਼ਾਂ ਨੂੰ ਇਹੀ ਕਹਿ ਸਕਦੇ ਹਾਂ ਕਿ ਜਿੰਨਾ ਵੀ ਹੋ ਸਕਦਾ ਸਰਕਾਰਾਂ ਬਿਲਕੁਲ ਗਰਾਊਂਡ ਤੇ ਆ ਕੇ ਇਹਨਾਂ ਨੂੰ ਦੇਖਣ ਤਾਂ ਇਹਨਾਂ ਦੀ ਮਦਦ ਕਰਨ।
ਹਾਂਜੀ।
ਹਾਂਜੀ, ਜਿਵੇਂ ਤੁਸੀਂ ਦੱਸਿਆ ਜੀ ਗਰੀਬ ਪਰਿਵਾਰ ਹੈ, ਸਰਕਾਰ ਤੋਂ ਕੀ ਮੰਗ ਕਰਦੇ ਹੋ ਭਾਜੀ?
ਸਰਕਾਰਾਂ ਜੀ ਇਹਨਾਂ ਨੂੰ ਦੇਖੋ ਜੋ ਮੁਆਵਜ਼ਾ ਦੇਣ ਵੱਧ ਤੋਂ ਵੱਧ, ਜਿੰਨਾ ਵੀ ਹੋ ਸਕਦਾ ਹਨਾ, ਕਿ ਸਾਰਾ ਹੀ ਕੀਮਤੀ ਸਮਾਨ ਸੀ ਇਹਨਾਂ ਦਾ, ਤੇ ਸ਼ੁਕਰ ਕਰੋ ਕਿ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈਗਾ। ਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਸਮਾਨ ਦਾ ਸਰਵੇ ਵੀ ਕਰਿਆ, ਤੁਸੀਂ ਆਪ ਵੀ ਕਰਿਆ, ਤੇ ਸਰਕਾਰਾਂ ਇਹਨਾਂ ਨੂੰ ਮੁਆਵਜ਼ਾ, ਕਿਉਂਕਿ ਇਹ ਤਾਂ 100% ਹੀ ਇਹਨਾਂ ਦਾ ਕੁੱਲ ਖਤਮ ਹੋ ਗਿਆ ਸਭ ਕੁਝ, ਤਾਂ ਇਹਨਾਂ ਨੂੰ ਪੂਰੇ ਦਾ ਪੂਰਾ ਸਰਕਾਰ ਮੁਆਵਜ਼ਾ ਦੇਵੇ ਤਾਂ ਕਿ ਸਰਕਾਰ ਤੇ ਵਿਸ਼ਵਾਸ ਹੋ ਸਕੇ ਲੋਕਾਂ ਨੂੰ ਕਿ ਹਾਂ ਜੇ ਇਸ ਤਰ੍ਹਾਂ ਦੀ ਕਿਸੇ ਨਾਲ ਵਧੀਕੀ ਹੁੰਦੀ ਹੈ। ਇਹ ਤਾਂ ਪ੍ਰਮਾਤਮਾ ਦੀ ਚਲੋ ਕਰਤਾ, ਫਿਰ ਵੀ ਸਰਕਾਰਾਂ ਵੀ ਇੱਕ ਪ੍ਰਮਾਤਮਾ ਦਾ ਰੂਪ ਹੁੰਦੀਆਂ ਨੇ, ਜੇ ਇਹਨਾਂ ਦੀ ਹੈਲਪ ਕਰਨਗੀਆਂ ਤਾਂ ਸਾਰੇ ਪਬਲਿਕ ਨੂੰ, ਸਾਰੇ ਸਰਕਾਰ ਨੂੰ ਮਤਲਬ ਖੁਸ਼ੀ ਹੋਊਗੀ, ਸਰਕਾਰ ਨੂੰ ਵੀ ਖੁਸ਼ੀ ਹੋਊਗੀ, ਪਬਲਿਕ ਨੂੰ ਵੀ ਖੁਸ਼ੀ ਹੋਊਗੀ ਕਿ ਕਿਸੇ ਗਰੀਬ ਦੀ ਬਾਂਹ ਫੜੀ ਆ।
ਹਾਂਜੀ,
ਬਸ ਇਹੀ ਹੈ ਕਿ ਜ਼ੀਰੋ ਤੇ ਆ ਕੇ ਇਹਨਾਂ ਨੂੰ ਦੇਖ ਕੇ ਇਹਨਾਂ ਦੀ ਹੈਲਪ ਕਰਨ।
ਬਿਲਕੁਲ ਸਹੀ ਗੱਲ ਹੈ ਜੀ। ਭੈਣ ਜੀ ਨਾਲ ਗੱਲ ਕਰਦੇ ਹਾਂ ਜੀ। ਭੈਣ ਜੀ, ਕੀ ਨਾਂ ਹੈ ਜੀ ਤੁਹਾਡਾ? ਅੰਜਲੀ ਜੀ। ਇਹ ਭੈਣ ਜੀ, ਮਤਲਬ ਤੁਹਾਡਾ ਆਪਣਾ ਹੀ ਘਰ ਹੈ ਨਾ ਜੀ? ਤੇ ਤੁਸੀਂ ਉਸ ਵਕਤ ਘਰ ਮੌਜੂਦ ਸੀਗੇ ਜੀ?
ਨਹੀਂ ਜੀ, ਮੈਂ ਹਜੇ 5 ਮਿੰਟ ਪਹਿਲਾਂ ਹੀ ਨਿਕਲੀ ਹਾਂ ਘਰ ਤੋਂ। ਬੱਚੇ ਵੀ ਮੇਰੇ 5 ਮਿੰਟ ਪਹਿਲਾਂ ਹੀ ਟਿਊਸ਼ਨ ਲਈ ਨਿਕਲੇ, ਮੈਂ ਵੀ ਨਿਕਲ ਗਈ ਸੀ ਨਾਲ ਹੀ ਸ਼ਟਰ ਲਾ ਕੇ।
ਅੱਛਾ, 5 ਮਿੰਟ ਪਹਿਲਾਂ ਹੀ ਨਿਕਲੇ ਹੋ ਘਰ ਤੋਂ, ਹੈਂ ਜੀ?
ਹਾਂਜੀ, 5 ਮਿੰਟ ਦੇ ਵਿੱਚ ਵਿੱਚ ਅੱਗ ਲੱਗ ਗਈ ਸੀ।
ਤੇ ਅੱਗ ਲੱਗਣ ਦਾ ਭੈਣ ਜੀ ਮਤਲਬ ਪਤਾ ਲੱਗਿਆ ਵੀ ਕਾਰਨ ਕੀ?
ਨਹੀਂ ਜੀ, ਕੁਛ ਨਹੀਂ ਪਤਾ ਲੱਗਿਆ ਕੀ ਹੋਇਆ।
ਘਰ ਦਾ ਨੁਕਸਾਨ ਕਾਫੀ ਹੋ ਗਿਆ, LCD, AC ਵਗੈਰਾ ਕੋਈ ਸਮਾਨ ਬਚੇ ਹੀ ਨਹੀਂ, ਸਾਰਾ ਹੀ ਸੜ ਗਿਆ ਜੀ। ਚਲੋ ਭੈਣ ਜੀ, ਕੋਈ ਗੱਲ ਨਹੀਂ, ਹੌਸਲਾ ਰੱਖੋ।
ਠੀਕ ਹੈ।
ਭੈਣ ਜੀ, ਸਰਕਾਰ ਤੋਂ ਕੋਈ ਮੁਆਵਜ਼ੇ ਦੀ ਮੰਗ ਕਰਦੇ ਹੋ ਜੀ?
ਤੁਸੀਂ ਆਪ ਦੇਖ ਲਓ ਜੀ, ਸਰਕਾਰ ਨੂੰ ਆਪ ਹੋਣਾ ਚਾਹੀਦਾ ਵੀ ਸਾਰਾ ਕੁਛ ਹੀ ਖਤਮ ਹੋ ਗਿਆ ਮੇਰਾ ਤਾਂ।
ਚਲੋ ਕੋਈ ਗੱਲ ਨਹੀਂ ਭੈਣ ਜੀ, ਹੌਸਲਾ ਰੱਖੋ। ਤੇ ਤੁਹਾਡੇ, ਹਾਂ ਉਹ ਤਾਂ ਹੈ ਆਂਟੀ, ਤੁਹਾਡੇ ਹਸਬੈਂਡ ਹੈਗੇ ਨੇ ਜੀ? ਕੀ ਕਰਦੇ ਨੇ ਜੀ?
ਹਸਬੈਂਡ ਨਹੀਂ ਹੈਗੇ ਜੀ, ਫੋਟੋਗ੍ਰਾਫਰ ਹੈ, ਉਹਨਾਂ ਨੂੰ 8-9 ਦਿਨ ਹੋ ਗਏ ਘਰ ਤੋਂ ਗਏ ਹੋਏ ਆ ਜੀ।
ਬਾਹਰ ਗਏ ਨੇ ਜੀ ਕਿਤੇ?
ਹਾਂਜੀ, ਰੇਲਵੇ ਸਾਈਡ ਗਏ ਹੋਏ ਆ, ਉਹਨਾਂ ਨੂੰ 9 ਦਿਨ ਹੋ ਗਏ ਅੱਜ ਗਿਆਂ ਨੂੰ।
ਅੱਛਾ ਭੈਣ ਜੀ, ਬੱਚੇ ਕਿੰਨੇ ਨੇ ਜੀ ਤੁਹਾਡੇ?
ਬੱਚੇ ਮੇਰੇ ਕੋਲ ਚਾਰ ਆ ਜੀ, ਤਿੰਨ ਬੇਟੀਆਂ ਇੱਕ ਬੇਟਾ।
ਚਲੋ ਕੋਈ ਗੱਲ ਨਹੀਂ ਭੈਣ ਜੀ, ਹੌਸਲਾ ਰੱਖੋ। ਇਹ ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਰਹੇ ਹੋ ਜੀ, ਆ ਦੋ ਬੇਟੀਆਂ ਨੇ ਜੀ, ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ ਹੈ ਜੀ। ਇਹ ਭੈਣ ਜੀ ਦੇ ਹੁਣ ਇੱਥੇ ਕੋਈ ਮੇਰੇ ਕੋਲ ਤਾਂ ਸ਼ਬਦ ਵੀ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਇਸ ਭੈਣ ਨੂੰ ਮੈਂ ਹੌਸਲਾ ਦੇਵਾਂ। ਪਰਮਾਤਮਾ ਦਾ ਕਹਿਰ ਗੁਜ਼ਰਿਆ, ਬਹੁਤ ਜ਼ਿਆਦਾ ਕਹਿਰ ਗੁਜ਼ਰਿਆ। ਅਸੀਂ ਤਾਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਸਰਕਾਰ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਗਰੀਬ ਪਰਿਵਾਰ ਆਪਣੇ ਪੈਰਾਂ ਸਿਰ ਹੋ ਸਕੇ, ਕਿਉਂਕਿ ਰੋਜ਼ ਦੇ ਕਮਾ ਕੇ ਖਾਣ ਵਾਲੇ ਨੇ। ਭੈਣ ਜੀ ਨੇ ਦੱਸਿਆ ਇਹਨਾਂ ਦੇ ਹਸਬੈਂਡ ਫੋਟੋਗ੍ਰਾਫਰ ਨੇ ਤੇ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਮਾ ਕੇ ਉੱਪਰੋਂ ਚਾਰ ਚਾਰ ਬੱਚਿਆਂ ਦਾ ਢਿੱਡ ਭਰਨਾ ਕਿੰਨਾ ਔਖਾ ਹੈ ਜੀ। ਤੇ ਇਹ ਤਾਂ ਹੁਣ ਪਰਮਾਤਮਾ ਜਾਣਦਾ ਜਾਂ ਜਿਹੜੇ ਕਮਾ ਕੇ ਖਵਾਉਂਦੇ ਨੇ ਉਹ ਜਾਣਦੇ ਨੇ ਜੀ। ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸੂਲਰ ਕਲੋਨੀ ਦੇ ਵਿੱਚ ਗ੍ਰੀਨ ਇਨਕਲੇਵ ਪੈਂਦਾ ਜੀ। ਇਹ ਪਟਿਆਲੇ ਤੋਂ ਬਾਹਰਲੀ ਸਾਈਡ ਪੈਂਦਾ ਜੀ ਸੂਲਰ। ਸੂਲਰ ਦੇ ਨਾਲ ਇਹ ਗ੍ਰੀਨ ਇਨਕਲੇਵ ਕਲੋਨੀ ਹੈ ਜੀ, ਜਿੱਥੇ ਇਹ ਹਾਦਸਾ ਵਾਪਰਿਆ। ਗਲੀ ਨੰਬਰ 6 ਹੈ ਜੀ। ਤੇ ਹੋਰ ਵੀ ਵੀਰ ਇੱਥੇ ਜੁੜੇ ਨੇ ਸਾਡੇ ਨਾਲ ਜੀ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਮਨੂ ਹੈ। ਹਾਂਜੀ।
ਕਿੱਥੇ ਰਹਿੰਦੇ ਹੋ ਭੈਣ ਜੀ?
ਸੂਲਰ ਹੀ ਰਹਿੰਦੇ ਅਸੀਂ ਵੀ।
ਅੱਛਾ ਅੱਛਾ, ਇੱਥੇ ਨੇੜੇ ਹੀ ਰਹਿੰਦੇ ਹੋ ਭੈਣ ਜੀ?
ਹਾਂਜੀ, ਮੇਰੇ ਭਾਬੀ ਜੀ ਹੈ, ਮੇਰੇ ਭਰਾ ਭਰਜਾਈ ਨੇ।
ਅੱਛਾ, ਤੁਹਾਡੇ ਭਾਬੀ ਜੀ ਨੇ ਜੀ ਇਹ?
ਹਾਂਜੀ।
ਅੱਛਾ ਅੱਛਾ ਜੀ। ਤੁਹਾਨੂੰ ਕਦੋਂ ਪਤਾ ਲੱਗਿਆ ਵੀ ਅੱਗ ਲੱਗ ਗਈ ਜੀ?
ਮੈਨੂੰ ਹੁਣੀ ਹੋਏ 10 ਮਿੰਟ ਹੋਈ ਹੈ, ਭਾਬੀ ਦੀ ਕਾਲ ਆਈ ਸੀ, ਰੋ ਰਹੇ ਸੀਗੇ, ਕਹਿੰਦੇ ਘਰ ਨੂੰ ਅੱਗ ਲੱਗ ਗਈ ਸੀ, ਤਾਂ ਉਦੋਂ ਹੀ ਆ ਗਏ। ਇਹ ਮੇਰੇ ਹਸਬੈਂਡ, ਅਸੀਂ ਨਾ ਘਰ ਹੀ ਸੀਗੇ, ਅਸੀਂ ਦੋਨੋਂ ਜਣੇ ਭੱਜੇ ਆਏ ਵੀ ਪਤਾ ਨਹੀਂ ਕੀ ਹੋ ਗਿਆ। ਚਲੋ ਸਾਨੂੰ ਕੁਛ ਨਹੀਂ ਹੈ ਵੀ ਬੱਚੇ ਬਚ ਗਏ ਨਾ, ਪਰਿਵਾਰ ਬਚ ਗਿਆ, ਕੁਛ ਨਹੀਂ ਹੈ।
ਹਾਂਜੀ, ਵੱਡੀ ਗੱਲ ਤਾਂ ਇਹੀ ਹੈ ਵੀ ਬੱਚੇ ਇਨਸਾਨ ਨਹੀਂ ਮਿਲਦਾ ਮੁੜ ਕੇ, ਸਮਾਨ ਤਾਂ ਚਲੋ ਫਿਰ ਵੀ ਬਣ ਜੂ, ਸਮਾਨ ਤਾਂ ਬਣ ਜੂਗਾ ਜੀ।
ਸਮਾਨ ਬਣ ਜਾਏਗਾ, ਬਸ ਇਹੀ ਹੈ ਨਾ। ਇਨਸਾਨ।
ਤੇ ਚਲੋ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਭੈਣ ਜੀ। ਤੇ ਭਾਜੀ ਨੇ, ਭਾਜੀ ਕੀ ਨਾਂ ਹੈ ਜੀ?
ਸਨੀ।
ਤੁਸੀਂ ਇੱਥੇ ਨੇੜੇ ਹੀ ਰਹਿੰਦੇ ਹੋ ਭਾਜੀ?
ਹਾਂਜੀ, ਵਾਈਫ ਨੇ ਮੇਰੇ ਦੱਸਿਆ।
ਅੱਛਾ ਅੱਛਾ ਜੀ। ਅੱਛਾ, ਤੁਹਾਡੇ ਜੀਜਾ ਜੀ ਨੇ ਜੀ।
ਸਾਲਾ ਸੀ ਜੀ ਮੇਰਾ, ਜਿੰਨਾਂ ਦੇ ਘਰ ਨੂੰ ਅੱਗ ਲੱਗੀ।
ਸਾਲਾ, ਅੱਛਾ ਅੱਛਾ, ਸਾਲਾ ਸੀਗਾ ਜੀ।
ਹਾਂਜੀ।
ਤੇ ਅੱਗ ਲੱਗਣ ਤੋਂ ਬਾਅਦ ਨਾਲ ਦੀ ਨਾਲ ਹੀ ਆ ਗਏ ਤੁਸੀਂ?
ਨਹੀਂ, ਸਾਨੂੰ ਹੁਣੀ ਆਈ ਸੀ ਜੀ ਕੋਲ, ਦੱਸਿਆ ਹੈਗਾ 10 ਮਿੰਟ ਤੱਕ ਹੁਣੀ ਹੋਇਆ ਸਾਨੂੰ।
ਅੱਛਾ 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 ਜੀ।
ਹਾਂ, ਸਾਡੇ ਤੋਂ ਪਹਿਲਾਂ ਤਾਂ ਸਾਰਾ ਕੁਝ ਫੁੱਕ ਚੁੱਕਿਆ, ਤੁਸੀਂ ਦੇਖ ਹੀ ਰਹੇ ਹੋ।
ਹਾਂਜੀ ਹਾਂ, ਇਹ ਤਾਂ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਦਾ। ਤੇ
ਦੇਖ ਹੀ ਸਕਦੇ ਹੋ, ਮੈਂ ਖੁਦ ਵੀ ਫੋਟੋਗ੍ਰਾਫੀ ਕਰਦਾ ਜੀ, ਮੈਂ ਖੁਦ ਵੀ ਫੋਟੋਗ੍ਰਾਫੀ ਕਰਦਾ, ਮੇਰਾ ਬ੍ਰਦਰ ਇਨ ਲੋ ਵੀ ਫੋਟੋਗ੍ਰਾਫੀ ਕਰਦੇ ਆ। ਤੁਹਾਨੂੰ ਪਤਾ ਹੀ ਆ ਕਿੰਨੀ ਕੁ ਦਿਹਾੜੀ ਡੱਪੇ ਨੇ, ਬੰਦਾ ਕਿਵੇਂ ਕਿਵੇਂ ਪਾਲ ਰਿਹਾ, ਘਰ ਨੂੰ ਚਲਾ ਰਿਹਾ। ਤੁਸੀਂ ਦੇਖ ਸਕਦੇ ਹੋ,
ਬਿਲਕੁਲ ਜੀ, ਜਿਹੜਾ ਬੰਦਾ ਆਪਣੇ ਬੱਚਿਆਂ ਨੂੰ ਪਾਲ ਰਿਹਾ ਉਹਨੂੰ ਇਹ ਪਤਾ ਵੀ ਕਿੱਦਾਂ ਪਾਲ ਰਿਹਾ ਜੀ।
ਤੁਸੀਂ ਦੇਖ ਸਕਦੇ ਹੋ ਹੁਣ ਸਾਰਾ ਕੁਝ ਫੁੱਕ ਚੁੱਕਿਆ ਹੁਣ।
ਚਲੋ ਬੱਚੇ ਬਚ ਗਏ, ਸਾਨੂੰ ਇਸ ਤੋਂ ਉੱਪਰ ਨਹੀਂ ਕੁਛ। ਹੁਣ ਬੱਚੇ ਟਿਊਸ਼ਨ ਗਏ ਹੋਏ ਸੀ, ਜੇ ਬਾਈ ਚਾਂਸ ਬੱਚੇ ਘਰ ਹੁੰਦੇ, ਉਹ ਕਿਵੇਂ ਹੈਂਡਲ ਕਰਦੇ? ਦੀਦੀ ਵੀ ਉੱਧਰ ਗਏ ਹੋਏ ਸੀ ਮੰਮੀ ਕੰਨੀ ਆਪਣੇ, ਹਨਾ, ਕਿੰਨਾ ਬੁਰਾ ਹੋ ਜਾਣਾ ਸੀ। ਆਪਾਂ ਕਹਿੰਦੇ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਸ ਤੋਂ ਉੱਪਰ ਚਲੋ।
ਤੇ ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਤਾਂ ਮੰਗ ਹੁਣ ਕੀ ਹੈ ਜੀ, ਇਹਨਾਂ ਦੀ ਹੈਲਪ ਕਰ ਸਕਦੇ ਸਰਕਾਰ ਤਾਂ ਉਹੀ ਹੋਏਗੀ ਮੰਗ, ਹੋਰ ਕੀ ਹੋਏਗੀ, ਤੁਹਾਨੂੰ ਪਤਾ ਹੀ ਹੈ ਨਾ।
ਨਹੀਂ, ਉਹੀ ਹੈ ਨਾ ਵੀ ਸਰਕਾਰ ਤੋਂ।
ਹਾਂ ਵੀ ਸਰਕਾਰ ਇਹਨਾਂ ਦੀ ਹੈਲਪ ਕਰਨ, ਆਪਾਂ ਤਾਂ ਇਹੀ ਕਵਾਂਗੇ ਸਰਕਾਰ ਕਰਨ ਹੈਲਪ।
ਠੀਕ ਹੈ ਜੀ।
ਅਗਰ ਇਹ ਵੋਟਾਂ ਟਾਈਮ 'ਤੇ ਅਗਰ ਮੰਗਣ ਆਉਂਦੇ ਆ ਵੋਟਾਂ, ਘਰ ਘਰ ਮੰਗਣ ਆਉਂਦੇ ਆ, ਤਾਂ ਹੁਣ ਹੈਲਪ ਵੀ ਕਰ ਸਕਦੇ ਆ ਜੇ ਕਿਸੇ ਦਾ ਘਰ ਫੂਕਿਆ।
ਹਾਂਜੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਬਣਦੀ ਹੈ ਜ਼ਿੰਮੇਵਾਰੀ, ਕਿਉਂ ਨਹੀਂ ਬਣਦੀ? ਪਰ ਉਹ ਸਰਕਾਰ ਦੇਖੇ ਨਾ ਜੀ ਹੁਣ ਵੀ ਉਹ ਕਿੱਥੇ ਤੱਕ ਹੈਲਪ ਕਰ ਸਕਦੇ ਇਹਨਾਂ ਦੇ। ਬਾਕੀ ਚਲੋ ਹੁਣ ਸਾਡੇ ਵਰਗੇ ਵੀ ਜੋ ਲਾਵਾਂਗੇ ਥੋੜ੍ਹਾ ਬਹੁਤਾ ਅਸੀਂ ਵੀ ਕਰਾਂਗੇ ਹੁਣ ਇਹਨਾਂ ਦਾ। ਬਾਕੀ ਹੁਣ ਦੇਖੋ ਸਰਕਾਰ ਕੀ ਕਰਦੀ।
ਹਾਂਜੀ ਹਾਂ, ਇਨਸਾਨੀਅਤ ਤੌਰ 'ਤੇ ਆਪਣਾ ਫਰਜ਼ ਬਣਦਾ ਜੀ। ਤੁਸੀਂ ਤਾਂ ਰਿਸ਼ਤੇਦਾਰ ਹੋ, ਮੁਹੱਲਾ ਵਾਸੀਆਂ ਦਾ ਵੀ ਫਰਜ਼ ਬਣਦਾ, ਸਮਾਜ ਸੇਵੀਆਂ ਦਾ ਵੀ ਫਰਜ਼ ਬਣਦਾ, ਸਰਕਾਰ ਦਾ ਤਾਂ ਫਰਜ਼ ਬਣਦਾ ਹੀ ਬਣਦਾ।
ਹਾਂ, ਸਾਰਿਆਂ ਦਾ ਬਣਦਾ ਹੀ।
ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ।
ਹਾਂਜੀ, ਬਸ ਇਹੀ ਹੈ ਜੀ ਸਾਡੇ।
ਤੇ ਭਾਜੀ ਕਿਵੇਂ ਦੇਖਦੇ ਹੋ ਜਿਹੜਾ ਇਹ ਨੁਕਸਾਨ ਹੋਇਆ ਜੀ?
ਬਹੁਤ ਮੰਦਭਾਗੀ ਹੈਗੀ ਘਟਨਾ ਇਹ। ਤੇ ਤੁਸੀਂ ਆਪਾਂ ਪਰਮਾਤਮਾ ਨੂੰ ਇਹੀ ਸ਼ੁਕਰ ਕਰੋ ਕਿ ਬੱਚੇ ਹੈ ਨਹੀਂ ਸੀਗੇ। ਜਿਸ ਤਰ੍ਹਾਂ ਇਹ ਏਡਾ ਵੱਡਾ ਨੁਕਸਾਨ ਹੋਇਆ ਕਿ ਇਹ ਨੁਕਸਾਨ ਦੇਖ ਕੇ ਡੈਲ ਕੇ ਇਹਨਾਂ ਦੀ ਡੈਥ ਵੀ ਹੋ ਸਕਦੀ, ਜਿਸ ਤਰ੍ਹਾਂ ਇਹ ਇੱਕਦਮ ਇਹਨਾਂ ਨੇ ਦੇਖਿਆ ਹਨਾ ਕਿ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਉਹ ਤਾਂ ਦੇਖੋ ਮੁਹੱਲੇ ਦਾ ਸਹਿਯੋਗ, ਮੁਹੱਲੇ ਨੇ ਹੌਸਲਾ ਦਿੱਤਾ, ਮੁਹੱਲੇ ਨੇ ਮਦਦ ਕਰਕੇ ਅੱਗ ਬੁਝਾਈ ਹਨਾ, ਬੱਚਿਆਂ ਨੂੰ ਵੀ ਕਵਰ ਕੀਤਾ, ਸਾਰਿਆਂ ਦੀ ਹੈਲਪ ਕਰੀ ਜਿੰਨੀ ਵੀ ਹੋ ਸਕਦੀ। ਤੇ ਮੇਨ ਤਾਂ ਇਹੀ ਦੇਖ ਸਕਦੇ ਹਾਂ ਕਿ ਸਰਕਾਰਾਂ ਜਿੰਨਾ ਵੀ ਹੋ ਸਕੇ ਹਨਾ ਕਿ ਇਹਨਾਂ ਨੂੰ ਘਰ ਦਾ ਜੋ ਸਮਾਨ ਆ, ਜੋ ਵੀ ਆ, ਕਿ ਇਹਨਾਂ ਨੂੰ ਕਰਕੇ ਦੇਣ ਸਾਰਾ ਕੁਛ। ਤੇ ਇਹ ਹੁਣ ਨਵੇਂ ਸਿਰੇ ਤੋਂ ਇਹਨਾਂ ਨੂੰ ਕਰਨਾ, ਪ੍ਰਾਈਵੇਟ ਜੋਬਾਂ, ਕਿਸੇ ਦੇ ਘਰ 'ਚੋਂ ਪੋਚੇ ਲਾਣੇ, ਕੰਮ ਕਰਨੇ, ਇਹ ਚੀਜ਼ਾਂ ਹੈਂਡਲ ਕਰਨੀਆਂ ਬਹੁਤ ਔਖੀਆਂ ਨੇ ਦੁਬਾਰਾ ਤੋਂ ਇਹਨਾਂ ਨੂੰ। ਬੱਚੇ ਵੀ ਨੇ, ਤਿੰਨ ਲੜਕੀਆਂ ਇੱਕ ਲੜਕਾ, ਹਾਂਜੀ, ਹਸਬੈਂਡ ਬਾਹਰ ਗਏ ਹੋਏ ਨੇ ਕੰਮ ਲਈ ਵਿਚਾਰੇ, ਪਤਾ ਨਹੀਂ ਕਿੱਥੇ ਕਿੱਥੇ ਕੰਮ ਨੂੰ ਹਨਾ ਲੱਭਦੇ ਯਾਰ, ਕਿੱਥੇ ਕਿੱਥੇ ਫਿਰਦੇ ਨੇ। ਇਸ ਕਰਕੇ ਹਾਂ ਕਿ ਸਰਕਾਰਾਂ ਇੱਕ ਮਾਂ ਬਾਪ ਦੇ ਰੂਪ ਹੁੰਦੀਆਂ ਨੇ ਜੇ ਕਰਨ ਤਾਂ, ਕਿਉਂਕਿ ਸਰਕਾਰ ਲਈ ਵੱਡੀ ਗੱਲ ਨਹੀਂ ਹੈ ਕਿਸੇ ਨੂੰ ਮੁਹੱਲੇ ਦੇ ਵਿੱਚ ਕਿੱਡਾ ਵੱਡਾ ਮੁਹੱਲਾ, ਕਿੰਨੇ ਉਰੇ ਵੋਟਾਂ ਵਾਲੇ ਆਉਂਦੇ ਆ, ਕਿੰਨਾ ਸਰਕਾਰਾਂ ਦਾ ਇੱਥੇ ਬੋਲਬਾਲਾ ਹੁੰਦਾ ਹਨਾ, ਕਿੰਨਿਆਂ ਦੇ ਨਾਅਰੇ ਵੱਜਦੇ ਆ, ਕਿੰਨਾ ਕੁਛ ਹੁੰਦਾ।
ਹਾਂਜੀ
ਜੇ ਇੱਕ ਸਰਕਾਰ ਇੱਕ ਛੋਟੇ ਜਿਹੇ ਘਰ ਨੂੰ ਆ ਕੇ ਹੈਲਪ ਦੇ ਦੂਗੀ, ਉਹਨਾਂ ਦਾ ਦੁਬਾਰਾ ਚੁੱਲ੍ਹਾ ਬਲਦਾ ਹੋ ਜਾਊਗਾ, ਤਾਂ ਸਰਕਾਰ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਤੁਸੀਂ ਆਪ ਵੀ ਜਾਣਦੇ ਹੋ ਕਿ ਇੱਕ ਛੋਟਾ ਜਿਹਾ ਸਰਕਾਰ ਦਾ ਹਮਲਾ ਇਹਨਾਂ ਨੂੰ ਦੁਬਾਰਾ ਜ਼ਿੰਦਗੀ ਜੀਣ ਦਾ ਮਕਸਦ ਦੇ ਸਕਦਾ।
ਹਾਂਜੀ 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 ਬਿਲਕੁਲ।
ਹਾਂ, ਅੱਜ ਇਹ ਟੁੱਟੇ ਪਏ ਆ ਬਿਲਕੁਲ, ਜਿਸ ਤਰ੍ਹਾਂ ਦੇ ਹਾਲਾਤ ਹੋਏ ਨੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਆਪ ਵੀ ਦੇਖਿਆ, ਤੁਸੀਂ ਵੀ ਦੇਖੋ ਕਵਰ ਕਰਦੇ ਹੋ ਸਾਰਿਆਂ ਨੂੰ ਹਨਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ।
ਹਾਂਜੀ ਹਾਂਜੀ
ਇਸ ਕਰਕੇ ਇਹੀ ਕਹਾਂਗੇ ਸਰਕਾਰ ਦਾ ਪਹਿਲੇ ਨੰਬਰ ਤੇ ਸਹਿਯੋਗ ਚਾਹੀਦਾ ਇਹਨਾਂ ਨੂੰ। ਬਾਕੀ ਸੰਸਥਾ ਕੋਈ ਕਰ ਸਕਦੀ ਹੈ, ਤਾਂ ਸੰਸਥਾ ਨੂੰ ਵੀ ਦੇਖੋ ਜੀ, ਇਹ ਤੁਹਾਡਾ ਮੀਡੀਆ ਰਾਹੀਂ ਨਿਊਜ਼ ਚੱਲ ਜੂਗਾ, ਸੰਸਥਾ ਕੋਈ ਆਪਣੇ ਬੇਸ ਤੇ ਇਹਨਾਂ ਦੀ ਹੈਲਪ ਕਰ ਸਕਦੀ ਆ, ਉਹਨਾਂ ਨੂੰ ਵੀ welcome ਹੈ, ਜੀ ਆਇਆਂ ਹਨਾ, ਕਿ ਸੰਸਥਾ ਦੇ ਏਡੇ ਏਡੇ ਮਤਲਬ ਖੋਲ੍ਹੇ ਹੋਏ ਨੇ ਸੈਂਟਰ ਸਾਰਾ ਕੁਛ, ਤਾਂ ਕੋਸ਼ਿਸ਼ ਕਰਨ ਤੇ ਉਹ ਵੀ ਇਹਨਾਂ ਦੀ ਹੈਲਪ ਕਰ ਸਕਦੇ ਨੇ। ਹੋਰ ਕੋਈ ਵੀ ਕਰ ਸਕਦਾ, ਤੁਹਾਡੇ ਮੀਡੀਆ ਦੇ ਮਾਧਿਅਮ ਤੇ ਕੋਈ ਵੀ ਹੈਲਪ ਕਰ ਸਕਦਾ ਤਾਂ ਕਰੇ ਆ ਕੇ ਹਨਾ, ਅੱਗੇ ਹੋ ਕੇ। ਹਾਂਜੀ।
ਸੋ ਅਸੀਂ ਵੀ ਇਹੀ ਸਮਾਜ ਸੇਵੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਹੈ, ਦੋਨੋਂ ਮੀਆਂ ਬੀਬੀ ਨੇ, ਚਾਰ ਬੱਚੇ ਨੇ, ਤਿੰਨ ਬੇਟੀਆਂ ਨੇ ਤੇ ਇੱਕ ਬੇਟਾ ਹੈ। ਤੋ ਘਰ ਤੁਸੀਂ ਦੇਖ ਹੀ ਲਿਆ, ਬਿਲਕੁਲ ਸੜ ਕੇ ਸੁਆਹ ਹੋ ਗਿਆ। ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਹੋਰ ਕਰਦੇ ਹਾਂ ਜੀ ਗੱਲਬਾਤ। ਭਾਜੀ, ਕੀ ਨਾਮ ਹੈ ਭਾਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਸਿੰਘ ਜੀ, ਇੱਥੇ ਨੇੜੇ ਹੀ ਰਹਿੰਦੇ ਹੋ?
ਹਾਂਜੀ ਹਾਂ, ਇਹਨਾਂ ਦੇ ਗੁਆਂਢ ਆਪਣਾ ਘਰ ਆ ਜੀ। ਤੇ ਗਰੀਬ ਪਰਿਵਾਰ ਆ ਜੀ, ਬਹੁਤ ਮਾੜਾ ਭਾਣਾ ਵਰਤਿਆ। ਇਹਨਾਂ ਨੂੰ ਸਰਕਾਰ ਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ, ਜੋ ਆਪਦਾ ਦੁਬਾਰਾ ਇਹ ਆਪਣਾ ਘਰ ਵਸਾ ਲੈਣ। ਅੱਜ ਜੋ ਇਹਨਾਂ ਦਾ ਦੁੱਖ ਆ, ਕੋਈ ਸਮਝ ਨਹੀਂ ਸਕਦਾ, ਬਹੁਤ ਵੱਡਾ ਦੁੱਖ ਆ। ਪਰਮਾਤਮਾ ਬਸ ਇਹੀ ਕਰਦੇ ਆ ਵੀ ਇਹਨਾਂ ਦੀ ਚਲੋ ਜਾਨ ਬਚ ਗਈ, ਬੱਚੇ ਘਰ ਤੋਂ ਬਾਹਰ ਸੀ, ਵੀ ਇਹਨਾਂ ਦੇ ਜੋ ਰਹਿਣ ਬਸੇਰੇ ਲਈ ਇਹਨਾਂ ਦੁਬਾਰਾ ਇਹਨਾਂ ਦੀ ਹੈਲਪ ਕੀਤੀ ਜਾਵੇ।
ਕੀ ਨਾਂ ਹੈ ਬੇਟਾ ਜੀ? ਕੀ ਨਾਂ ਹੈ ਬੇਟਾ? ਨਾ ਨਾ, ਰੋ ਨਾ ਬੇਟਾ। ਕੀ ਨਾਂ ਹੈ ਬੇਟਾ?
ਦੱਸ, ਨਾਮ ਦੱਸ, ਨਾਮ।
ਨਾਂ ਦੱਸ ਦੇ ਬੇਟਾ।
ਚੁੱਪ ਹੋ ਜਾ।
ਕੋਈ ਨਾ ਬੇਟਾ, ਕੋਈ ਗੱਲ ਨਹੀਂ ਬੇਟਾ, ਜਾਨ ਬਚ ਗਈ ਬੇਟਾ। ਹਾਂ, ਕੋਈ ਗੱਲ ਨਹੀਂ, ਘਰ ਤਾਂ ਫੇਰ ਵੀ ਬਣ ਜੂ। ਉਹ ਦੇਖੋ ਬੇਟਾ, ਉਹ ਦੇਖੋ, ਆਪਣੇ ਕੈਮਰੇ ਦੇ ਵਿੱਚ ਸਾਰੇ ਸਮਾਜ ਸੇਵੀ ਸੰਸਥਾਵਾਂ, ਸਰਕਾਰ ਸਾਰੇ ਦੇਖ ਰਹੇ ਨੇ, NRI ਭਰਾ ਦੇਖ ਰਹੇ ਨੇ, ਉਹ ਤੁਹਾਡੀ ਵੱਧ ਤੋਂ ਵੱਧ ਮਦਦ ਕਰਨਗੇ ਬੇਟਾ। ਇਹ ਘਰ ਤਾਂ ਫੇਰ ਦੁਬਾਰਾ ਨਵਾਂ ਬਣ ਜੂਗਾ। ਸਾਰਿਆਂ ਤੋਂ ਵੱਡੀ ਗੱਲ ਪ੍ਰਮਾਤਮਾ ਦੀ ਕਿਰਪਾ ਇਹ ਰਹੀ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬੇਟਾ, ਰੋਵੋ ਨਾ, ਕੋਈ ਗੱਲ ਨਹੀਂ। ਸਾਡੇ ਪੰਜਾਬੀ ਬਹੁਤ ਦਾਨੀ ਨੇ, ਸਾਡੀਆਂ ਸਮਾਜ ਸੇਵਾ ਸੰਸਥਾਵਾਂ ਤੇ ਹੋਰ NRI ਵੀਰ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਕਰਨਗੇ। ਸੋ ਇਹਨਾਂ ਦਾ ਨੰਬਰ ਤੁਹਾਨੂੰ ਦੱਸਦੇ ਹਾਂ ਜੀ। ਜਿੰਨੀਆਂ ਵੀ ਸਮਾਜ ਸੇਵਾ, ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੀਆਂ ਵੀ ਸਾਡੀਆਂ ਸਮਾਜ ਸੇਵਾ ਸੰਸਥਾਵਾਂ ਨੇ, NRI ਵੀਰ ਭਰਾ ਨੇ, ਜਿੰਨੇ ਵੀ ਦਾਨੀ ਸੱਜਣ ਨੇ, ਉਹ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ। ਮੈਂ ਪੁੱਛਦਾ ਭੈਣ ਜੀ ਨੂੰ, ਨੰਬਰ ਪੁੱਛਦਾ। ਭੈਣ ਜੀ, ਨੰਬਰ ਕਿੰਨਾ ਆਪਣਾ?
8054029250।
ਇੱਕ ਵਾਰੀ ਹੋਰ ਬੋਲ ਦਿਓ ਜੀ।
8054029250।
80540।
29250। ਇੱਕ ਵਾਰੀ ਫਿਰ ਬੋਲ ਦਿਓ ਜੀ।
8054029250।
ਸੋ ਇਹ ਭੈਣ ਜੀ ਦਾ, ਇਹਨਾਂ ਦਾ ਨੰਬਰ ਹੈ ਜੀ। ਇਸ ਨੰਬਰ ਤੇ ਅਸੀਂ ਆਪਣਾ ਗੂਗਲ ਪੇ ਦਾ ਅਕਾਊਂਟ ਵੀ ਦੇਵਾਂਗੇ ਤੇ ਜਿਹੜੇ ਵੀ ਭੈਣ ਭਰਾ ਦਾਨੀ ਸੱਜਣ ਇਸ ਗਰੀਬ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋਣ ਤਾਂ ਜ਼ਰੂਰ ਵੱਧ ਤੋਂ ਵੱਧ ਮਦਦ ਕਰਿਓ। ਸਾਰੇ ਹੀ ਭੈਣ ਭਰਾਵਾਂ, ਪੰਜਾਬੀ ਸਮੂਹ ਪੰਜਾਬੀਆਂ ਅੱਗੇ, NRI ਵੀਰਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਹ ਦੇਖੋ, ਬੱਚਾ ਹੈ, ਛੋਟਾ ਜਿਹਾ ਬੱਚਾ ਹੈ ਜੇ, ਇਹਨੇ ਵਿਚਾਰੇ ਨੇ ਕੀ ਦੇਖਿਆ। ਆਹ ਬੇਟੀ ਹੈ, ਆਜੋ ਬੇਟਾ। ਆਹ ਬੇਟੀਆਂ ਨੇ ਜੀ, ਤੁਸੀਂ ਦੇਖ ਰਹੇ ਹੋ, ਆਹ ਬੇਟੀਆਂ ਨੇ। ਅਜੇ ਤਾਂ ਵਿਚਾਰਿਆਂ ਦੇ ਹੱਸਣ ਖੇਡਣ ਦੀ ਉਮਰ ਹੈ, ਐਡਾ ਕਹਿਰ ਗੁਜ਼ਰਿਆ ਪਰਿਵਾਰ ਦੇ ਉੱਪਰ। ਸੋ ਮੈਂ ਫੇਰ ਇੱਕ ਵਾਰ ਫੇਰ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, NRI ਭੈਣ ਭਰਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਇਹਨਾਂ ਦਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਪਾਵਾਂਗੇ ਤਾਂ ਕਿ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਧੰਨਵਾਦ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਧੰਨਵਾਦ ਜੀ।